ਹਾਂਜੀ ਦੋਸਤੋ, ਬਹੁਤ ਹੀ ਭਾਵੁਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਘਰਾਂ ਦੀਆਂ ਮਜਬੂਰੀਆਂ ਬਹੁਤ ਕੁਝ ਕਰਵਾ ਦਿੰਦੀਆਂ ਨੇ। 3 ਕੁ ਸਾਲ ਦੀ ਬੱਚੀ ਦੀ ਮਾਂ ਜਦੋਂ ਵਿਦੇਸ਼ ਜਾਂਦੀ ਹੈ, ਛੋਟੀ ਜਿਹੀ ਬੱਚੀ ਨੂੰ ਰੋਂਦੀ ਦੇਖ ਸਾਰਿਆਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ। ਛੋਟੀ ਬੱਚੀ ਨੂੰ ਮਾਂ ਆਪਣੀ ਗੋਦ ਵਿੱਚ ਚੁੱਕ ਕੇ ਰੋਣ ਲੱਗ ਜਾਂਦੀ ਹੈ। ਬਹੁਤ ਹੀ ਭਾਵੁਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਦੋਸਤੋ। ਸੱਚੀ ਦੋਸਤੋ, ਬਹੁਤ ਔਖਾ ਬੱਚਿਆਂ ਤੇ ਮਾਂ ਪਿਓ ਤੋਂ ਦੂਰ ਰਹਿਣਾ। ਧੰਨ ਹੈ ਇਹ ਭੈਣ ਜਿਸ ਨੇ ਬੱਚਿਆਂ ਦੇ ਭਵਿੱਖ ਦੇ ਲਈ ਆਪਣਾ ਘਰ-ਬਾਰ ਛੱਡਿਆ। ਦੋਸਤੋ, ਇਸ ਛੋਟੀ ਬੱਚੀ ਦੀਆਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਤੇ ਫੋਟੋਆਂ ਨੇ, ਜੋ ਕੁਝ ਫੋਟੋਆਂ ਅਸੀਂ ਸ਼ੇਅਰ ਕਰ ਰਹੇ ਹਾਂ। ਜੇ ਆਪਣੀਆਂ ਸਰਕਾਰਾਂ ਦਾ ਸਿਸਟਮ ਵਧੀਆ ਹੋਵੇ ਤਾਂ ਕੋਈ ਨਾ ਬਾਹਰ ਜਾਵੇ ਦੋਸਤੋ। ਬਾਕੀ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ ਦੋਸਤੋ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਦੇ ਉੱਪਰ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਤੁਹਾਨੂੰ ਮਿਲ ਸਕੇ।